ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਜੇਕਰ ਇੰਡੀਆ ਵਿੱਚ ਖੁਦਾਈ ਦੌਰਾਨ ਜੇਕਰ ਇੱਥੇ ਕੱਚਾ ਤੇਲ ਨਿਕਲਿਆ ਹੋਵੇ ਤਾਂ ਇੱਥੋਂ ਦੇ ਲੋਕ ਸੋਚੋ ਕਿੰਨੇ ਜ਼ਿਆਦਾ ਖੁਸ਼ ਹੋਣਗੇ। ਪਰ ਇਹੀ ਗੱਲ ਜੇਕਰ ਸਾਊਦੀ ਅਰਬ ਵਿੱਚ ਵਰਤਦੀ ਹੈ, ਜੇਕਰ ਉੱਥੇ ਖੁਦਾਈ ਦੌਰਾਨ ਕੱਚਾ ਤੇਲ ਨਿਕਲਿਆ ਹੋਵੇ ਤਾਂ ਉੱਥੋਂ ਦੇ ਲੋਕ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਆ ਅਤੇ ਆਪਣਾ ਜਿਹੜਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਉੱਥੇ ਬੰਦ ਕਰ ਦਿੰਦੇ ਆ, ਜੇਕਰ ਪਤਾ ਲੱਗ ਜਾਂਦਾ ਖੁਦਾਈ ਦੌਰਾਨ ਇੱਥੋਂ ਦੀ ਕੱਚਾ ਤੇਲ ਨਿਕਲਿਆ। ਇਹਦਾ ਕਾਰਨ ਇਹ ਹੈ, ਜੇਕਰ ਉਹ ਉੱਥੇ ਕੋਈ ਕਾਰੋਬਾਰ ਸ਼ੁਰੂ ਕਰਨਾ, ਉਹਨਾਂ ਨੇ ਕੋਈ ਨੀਂਹ ਰੱਖਣੀ ਆ ਕਿਸੇ ਮਕਾਨ ਦੀ, ਜਾਂ ਉਹਨਾਂ ਨੂੰ ਪਤਾ ਵੀ ਇੱਥੇ ਨੀਂਹ ਨਹੀਂ ਰੱਖੀ ਜਾਣੀ, ਤੇਲ ਹੋਣ ਦੇ ਕਾਰਨ ਆਪਣਾ ਜਿਹੜਾ ਨੁਕਸਾਨ ਜਲਦੀ ਹੋ ਸਕਦਾ, ਇਸ ਕਰਕੇ ਉਹ ਆਪਣਾ ਕੰਮ ਉੱਥੇ ਹੀ ਬੰਦ ਕਰ ਦਿੰਦੇ ਆ। ਅਤੇ ਨਾ ਹੀ ਇਸ ਵਿੱਚ ਜਿਹੜੀ ਕੱਚੇ ਤੇਲ ਵਾਲੀ ਜਗ੍ਹਾ ਵਿੱਚ ਜਿਹੜੀ ਖੇਤੀ ਕੀਤੀ ਜਾ ਸਕਦੀ ਹੈ, ਤਾਂ ਇਹ ਬੰਜਰ ਬਣ ਜਾਂਦੀ ਹੈ ਇੱਕ ਹਿਸਾਬ ਦੀ ਭੂਮੀ, ਅਤੇ ਇੱਥੋਂ ਸਿਰਫ ਓਇਲ ਹੀ ਨਿਕਲ ਸਕਦਾ ਇਸ ਵਿੱਚ। ਅਤੇ ਦੂਜਾ ਕਾਰਨ ਇਹ ਵੀ ਆ, ਜੇਕਰ ਕਿਸੇ ਵੀ ਮਾਲਕ, ਮਕਾਨ ਮਾਲਕ ਜਾਂ ਪ੍ਰਾਪਰਟੀ ਮਾਲਕ ਦੇ ਜਿਹੜਾ ਜ਼ਮੀਨ ਵਿੱਚੋਂ ਖੁਦਾਈ ਦੌਰਾਨ ਕੱਚਾ ਤੇਲ ਨਿਕਲਦਾ ਤਾਂ ਉੱਥੋਂ ਦੀ ਸਾਰੀ ਪ੍ਰਾਪਰਟੀ ਦੀ ਹੱਕਦਾਰ ਜਿਹੜੀ ਉੱਥੋਂ ਦੀ ਸਰਕਾਰ ਹੋ ਜਾਂਦੀ ਹੈ। ਉਹ ਜਿਹੜਾ ਸਰਕਾਰ ਸਾਰਾ ਜਿਹੜਾ ਉਹਦੀ ਪ੍ਰਾਪਰਟੀ ਹੁੰਦੀ ਆ, ਉਹ ਸਾਰੀ ਪ੍ਰਾਪਰਟੀ ਉਹਦੀ ਜਿਹੜੀ ਜ਼ਬਤ ਕਰ ਲੈਂਦੀ ਹੈ ਅਤੇ ਸਰਕਾਰੀ ਹਿੱਸੇ ਵਿੱਚ ਜਿਹੜਾ ਸਾਰਾ ਉਹਦਾ ਜਿਹੜਾ ਖਜ਼ਾਨਾ ਆ ਜਾਂਦਾ, ਪ੍ਰਾਪਰਟੀ ਵਗੈਰਾ, ਕੋਈ ਵੀ ਵਾਹੀਯੋਗ ਜ਼ਮੀਨ ਆ। ਤਾਂ ਇਸ ਕਰਕੇ ਲੋਕ ਉੱਥੋਂ ਦੇ ਜਿਹੜੇ ਲੋਕ ਆਗੇ ਜ਼ਮੀਨ ਦੇ ਜਿਹੜੀ ਵਿੱਚੋਂ ਜਿਹੜਾ ਕੱਚਾ ਤੇਲ ਨਿਕਲਦਾ, ਇਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਉੱਥੇ ਸਾਊਦੀ ਅਰਬ ਵਿੱਚ ਕੱਚੇ ਤੇਲ ਦੇ ਭੰਡਾਰ ਬਹੁਤ ਜ਼ਿਆਦਾ ਹਨ, ਜਿਸ ਦੌਰਾਨ ਜਿਹੜਾ ਜਦੋਂ ਥੋੜ੍ਹੀ ਹੀ ਜਿਹੜੀ ਹੇਠਾਂ ਤੱਕ ਡੂੰਘਾਈ ਕੀਤੀ ਜਾਂਦੀ ਹੈ, ਕੋਈ ਪੁੱਟਿਆ ਜਾਂਦਾ ਹੈ ਖੱਡਾ, ਤਾਂ ਥੋੜ੍ਹੀ ਹੀ ਦੂਰੀ 'ਤੇ ਜਿਹੜਾ ਕੱਚਾ ਤੇਲ ਨਿਕਲ ਆਉਂਦਾ ਗਾ। ਕੱਚੇ ਤੇਲ ਦੇ ਭੰਡਾਰ ਬਹੁਤ ਜ਼ਿਆਦਾ ਆ ਉੱਥੇ, ਅਤੇ ਇਹੀ ਕਾਰਨ ਹੈਗਾ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣਾ ਜਿਹੜਾ ਪੇਜ ਨੂੰ ਫੋਲੋ ਕਰ ਲਿਓ ਅੱਗੇ ਹੋਰ ਵੀ ਇਹੋ ਜਿਹੀਆਂ ਵੀਡੀਓ ਵੇਖਣ ਲਈ। ਧੰਨਵਾਦ ਸਾਰੇ ਦੋਸਤਾਂ ਦਾ।